ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ। ਅੱਜ ਹੈ ਪੰਜ ਅਪ੍ਰੈਲ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਪੰਜ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮਸੀਕਿਊ। ਹਰ ਇੱਕ ਐਮਸੀਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਿਹੜੀ ਬੰਦਰਗਾਹ ਹਾਲ ਹੀ ਵਿੱਚ ਕਾਰਗੋ ਦੀ ਮਾਤਰਾ ਦੇ ਮਾਮਲੇ ਵਿੱਚ ਭਾਰਤ ਦੀ ਸਭ ਤੋਂ ਵੱਡੀ ਬੰਦਰਗਾਹ ਬਣ ਗਈ ਹੈ? ਹਾਂਜੀ, ਕਾਰਗੋ ਦੀ ਮਾਤਰਾ ਦੇ ਮਾਮਲੇ ਦੇ ਵਿੱਚ ਭਾਰਤ ਦੀ ਸਭ ਤੋਂ ਵੱਡੀ ਬੰਦਰਗਾਹ ਬਣੀ ਆ ਪੱਛਮੀ ਬੰਗਾਲ ਦੀ ਪਾਰਾਦੀਪ ਪੋਰਟ, ਯਾਨੀ ਕਿ ਪਾਰਾਦੀਪ ਬੰਦਰਗਾਹ। Option C is the right answer. ਇਹ ਪੱਛਮੀ ਬੰਗਾਲ ਦੇ ਵਿੱਚ ਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਹੀ ਭਾਰਤ ਦੀ ਸਭ ਤੋਂ ਵੱਡੀ ਕਾਰਗੋ ਕਾਰਗੋ ਦੀ ਮਾਤਰਾ ਦੇ ਮਾਮਲੇ ਵਿੱਚ ਸਭ ਤੋਂ ਵੱਡੀ ਬੰਦਰਗਾਹ ਬਣੀ ਹੈ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਇਹ ਪੱਛਮੀ ਬੰਗਾਲ ਦੀ ਹੈ, ਤਾਂ ਪੱਛਮੀ ਬੰਗਾਲ ਦੇ ਵਿੱਚ ਸਭ ਤੋਂ ਵੱਡੀ ਰਾਮਸਰ ਸਾਈਟ ਵੀ ਹੈ, ਜਿਸ ਦਾ ਨਾਮ ਆ ਸੁੰਦਰਬਨ ਸੁੰਦਰਬਨ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਸੁੰਦਰਬਨ ਇੱਕ ਨੈਸ਼ਨਲ ਪਾਰਕ ਆ ਤੇ ਭਾਰਤ ਦੀ ਸਭ ਤੋਂ ਵੱਡੀ ਰਾਮਸਰ ਸਾਈਟ ਵੀ ਹੈ, ਟਾਈਗਰ ਰਿਜ਼ਰਵ ਵੀ ਘੋਸ਼ਿਤ ਹੋ ਚੁੱਕਿਆ ਵਾ, ਠੀਕ ਹੈ। ਤੇ ਨੈਕਸਟ ਕੁਐਸਚਨ, ਹਾਲ ਹੀ ਵਿੱਚ ਰਵੀ ਕੋਟਾ ਨੇ ਕਿਸ ਰਾਜ ਦੇ ਮੁੱਖ ਸਕੱਤਰ ਦਾ ਅਹੁਦਾ ਸੰਭਾਲਿਆ ਹੈ? ਹਾਂਜੀ, ਰਵੀ ਕੋਟਾ ਇਹ ਆਈਪੀਐਸ ਆਫੀਸਰ ਆ ਤੇ ਇਹਨਾਂ ਨੇ ਰੀਸੈਂਟਲੀ ਅਸਮ ਰਾਜ ਦੇ ਅਸਮ ਰਾਜ ਦੇ ਮੁੱਖ ਸਕੱਤਰ ਦਾ ਅਹੁਦਾ ਸੰਭਾਲਿਆ। ਹੁਣ ਅਸਮ ਦਾ ਮੁੱਖ ਅਹੁਦਾ ਸੰਭਾਲਿਆ ਇਹਨਾਂ ਨੇ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਸਮ। ਅਸਮ ਦੀ ਕੈਪੀਟਲ ਕੀ ਆ? ਦੇਸ਼ਪੁਰ। ਇੱਥੋਂ ਦੇ ਚੀਫ ਮਿਨਿਸਟਰ ਆ ਹਿਮੰਤਾ ਵਿਸ਼ਵ ਸ਼ਰਮਾ ਅਤੇ ਗਵਰਨਰ ਆ ਗੁਲਾਬ ਚੰਦ ਕਟਾਰੀਆ। ਨੈਸ਼ਨਲ ਪਾਰਕ ਦੇ ਮਾਮਲੇ ਦੇ ਵਿੱਚ ਅਸਮ ਤੀਸਰੇ ਨੰਬਰ ਤੇ ਆ ਪੂਰੇ ਭਾਰਤ ਦੇ ਵਿੱਚ। ਅਸਮ ਦੇ ਵਿੱਚ ਰਾਇਮੋਨਾ ਨੈਸ਼ਨਲ ਪਾਰਕ ਆ, ਉਰੰਗ ਨੈਸ਼ਨਲ ਪਾਰਕ ਆ, ਦਿਹਿੰਗ ਪਟਕਾਈ ਨੈਸ਼ਨਲ ਪਾਰਕ ਆ, ਨਾਮੇਰੀ ਨੈਸ਼ਨਲ ਪਾਰਕ ਆ, ਮਾਨਸ ਨੈਸ਼ਨਲ ਪਾਰਕ ਆ, ਡਿਬਰੂ ਸੈਖੋਵਾ ਨੈਸ਼ਨਲ ਪਾਰਕ ਆ, ਕਾਜ਼ੀਰੰਗਾ ਨੈਸ਼ਨਲ ਪਾਰਕ ਆ ਤੇ ਇਹ ਇੱਕ ਸਿੰਗ ਵਾਲੇ ਗੈਂਡੇ ਲਈ ਫੇਮਸ ਆ। ਭਾਰਤ ਵਿੱਚ ਚਾਹ ਸਭ ਤੋਂ ਵੱਧ ਅਸਮ ਦੇ ਵਿੱਚ ਪੈਦਾ ਹੁੰਦੀ ਆ ਤੇ ਪ੍ਰਧਾਨ ਮੰਤਰੀ ਮੋਦੀ ਨੇ ਅਸਮ ਦੇ ਯੋਰਹਾਟ ਵਿੱਚ ਲਚਿਤ ਬੋਰਫੁਕਨ ਦੀ ਇੱਕ ਸੌ ਪੱਚੀ ਫੁੱਟ ਉੱਚੀ ਮੂਰਤੀ ਦਾ ਉਦਘਾਟਨ ਕੀਤਾ। ਪ੍ਰਧਾਨ ਮੰਤਰੀ ਮੋਦੀ ਨੇ ਅਸਮ ਅਤੇ ਅਰੁਣਾਚਲ ਪ੍ਰਦੇਸ਼ ਨੂੰ ਜੋੜਨ ਵਾਲੀ ਸੇਲਾ ਸੁਰੰਗ ਦਾ ਉਦਘਾਟਨ ਕੀਤਾ। ਵੈਰੀ ਵੈਰੀ ਇੰਪੋਰਟੈਂਟ, ਇਹ ਪੂਰੀ ਦੁਨੀਆ ਦੀ ਸਭ ਤੋਂ ਵੱਡੀ ਦੋ ਲੇਨ ਵਾਲੀ ਸੁਰੰਗ ਆ, ਜਿਸ ਦਾ ਉਦਘਾਟਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤਾ। ਇਹ ਅਸਮ ਅਤੇ ਅਰੁਣਾਚਲ ਪ੍ਰਦੇਸ਼ ਨੂੰ ਜੋੜਨ ਵਾਲੀ ਹੈ, ਠੀਕ ਹੈ। ਪ੍ਰਧਾਨ ਮੰਤਰੀ ਮੋਦੀ ਨੇ ਗੁਹਾਟੀ ਵਿੱਚ ਖੇਲੋ ਇੰਡੀਆ ਯੂਨੀਵਰਸਿਟੀ ਖੇਡਾਂ ਦੇ ਚੌਥੇ ਐਡੀਸ਼ਨ ਦਾ ਉਦਘਾਟਨ ਵੀ ਕੀਤਾ। ਨੈਕਸਟ ਹੈ, ਹਾਂਜੀ, ਕਿਸ ਦੇਸ਼ ਦੇ ਜਲ ਸੈਨਾ ਮੁਖੀ ਮਾਰਕ ਹੈਮੰਡ ਨੇ ਹਾਲ ਹੀ ਵਿੱਚ ਭਾਰਤ ਦਾ ਦੌਰਾ ਕੀਤਾ? ਹਾਂਜੀ, V A D M Mark Hammond, ਇਹ ਆਸਟ੍ਰੇਲੀਆ ਦੇ ਜਲ ਸੈਨਾ ਦੇ ਮੁਖੀ ਆ ਤੇ ਇਹਨਾਂ ਨੇ ਰੀਸੈਂਟਲੀ ਭਾਰਤ ਦਾ ਦੌਰਾ ਕੀਤਾ। Option C is the right answer. ਹੁਣ ਇਹ ਆਸਟ੍ਰੇਲੀਆ ਦੇ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਵਿੱਚ ਆਸਟ੍ਰੇਲੀਆ। ਆਸਟ੍ਰੇਲੀਆ ਦੀ ਕੈਪੀਟਲ ਹੈ ਕੈਨਬਰਾ, ਕਰੰਸੀ ਆਸਟ੍ਰੇਲੀਅਨ ਡਾਲਰ ਤੇ ਇਥੋਂ ਦੇ ਪ੍ਰਾਈਮ ਮਿਨਿਸਟਰ ਹੈ ਐਂਥਨੀ ਅਲਬਨੀਜ਼। ਆਸਟ੍ਰੇਲੀਆ ਨੇ ਆਈ ਸੀ ਸੀ ਅੰਡਰ ਉੱਨੀ ਪੁਰਸ਼ ਕ੍ਰਿਕਟ ਵਿਸ਼ਵ ਕੱਪ ਦਾ ਖਿਤਾਬ ਜਿੱਤਿਆ। ਆਸਟ੍ਰੇਲੀਆ ਵਿੱਚ ਨਵਾਂ ਵਰਕ ਲਾਈਫ ਬੈਲੈਂਸ ਬਿੱਲ ਪੇਸ਼ ਕੀਤਾ ਗਿਆ। ਆਸਟ੍ਰੇਲੀਆ ਵਿੱਚ ਸੱਤਵੀਂ ਹਿੰਦ ਮਹਾਸਾਗਰ ਸੰਮੇਲਨ ਦਾ ਆਯੋਜਨ ਕੀਤਾ ਗਿਆ। ਵਰੁਣ ਘੋਸ਼ ਆਸਟ੍ਰੇਲੀਆ 'ਚ ਪਹਿਲੀ ਵਾਰ ਗੀਤਾ ਤੇ ਹੱਥ ਰੱਖ ਕੇ ਸੰਸਦ 'ਚ ਸਹੁੰ ਚੁੱਕੀ ਹੈ ਇਹਨਾਂ ਨੇ। ਪਰਥ ਵਿੱਚ ਭਾਰਤ ਅਤੇ ਆਸਟ੍ਰੇਲੀਆ ਦਰਮਿਆਨ ਸੰਯੁਕਤ ਫੌਜੀ ਅਭਿਆਸ ਅਸਟਰਾ ਹਿੰਦ ਦੋ ਹਜ਼ਾਰ ਤੇਈ ਦਾ ਆਯੋਜਨ ਕੀਤਾ ਗਿਆ। ਆਸਟ੍ਰੇਲੀਆ ਆਪਣੇ ਸੰਵਿਧਾਨ ਵਿੱਚ ਦੇਸ਼ ਦੇ ਆਦੀਵਾਸੀਆਂ ਨੂੰ ਮਾਨਤਾ ਦੇਣ ਲਈ ਜਨਮਤ ਸੰਗ੍ਰਹਿ ਕਰਵਾਉਣ ਜਾ ਰਿਹਾ। ਲਾਈਵ ਪਰਜੀਵੀ ਕੀੜੇ ਦਾ ਦੁਨੀਆ ਦਾ ਪਹਿਲਾ ਕੇਸ ਆਸਟ੍ਰੇਲੀਆ ਵਿੱਚ ਪਾਇਆ ਗਿਆ। ਨੈਕਸਟ ਹੈ, ਕੌਣ ਹਾਲ ਹੀ ਵਿੱਚ ਭਾਰਤ ਦਾ ਚੋਟੀ ਦਾ ਦਰਜਾ ਪ੍ਰਾਪਤ ਸ਼ਤਰੰਜ ਖਿਡਾਰੀ ਬਣਿਆ? ਹਾਂਜੀ, ਭਾਰਤ ਦਾ ਚੋਟੀ ਦਾ ਦਰਜਾ ਪ੍ਰਾਪਤ ਸ਼ਤਰੰਜ ਖਿਡਾਰੀ ਬਣੇ ਆ ਅਰਜੁਨ ਇਰੀਗੇਸੀ। Option B is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਅਰਜੁਨ ਇਰੀਗੇਸੀ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਬਕਾਰੀ ਨੈਸ਼ਨਲ ਫੇਮ ਅਵਾਰਡ ਜਿੱਤਿਆ? ਹਾਂਜੀ, ਵਕਾਰੀ ਨੈਸ਼ਨਲ ਫੇਮ ਅਵਾਰਡ ਜਿੱਤਿਆ ਵਾ ਡਾਕਟਰ ਕਾਰਤਿਕ ਕੋਮੂਰੀ ਨੇ। Option number C is the right answer. ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਇੱਕ ਅਵਾਰਡ ਦੀ ਗੱਲ ਆ ਤਾਂ ਮਿਸੇਲ ਟੈਲਾਗ੍ਰਾਂਡੇ ਨੂੰ ਦੋ ਹਜ਼ਾਰ ਚੌਵੀ ਦਾ ਏਬਲ ਪੁਰਸਕਾਰ ਦਿੱਤਾ ਗਿਆ। ਗਣਿਤ ਦਾ ਨੋਬਲ ਬੋਲਦੇ ਆ ਇਹਨੂੰ। ਅਮਿਤਾਭ ਘੋਸ਼ ਨੂੰ ਨੀਦਰਲੈਂਡ ਦਾ ਇਰੇਸਮਸ ਇਨਾਮ ਦੋ ਹਜ਼ਾਰ ਚੌਵੀ ਦਿੱਤਾ ਗਿਆ। ਨੀਤਾ ਅੰਬਾਨੀ ਨੂੰ ਮਿਸ ਵਰਲਡ ਹਿਊਮਨਟੇਰੀਅਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਵਰਲਡ ਬੈਂਕ ਨੇ ਵਿੱਤੀ ਸਾਲ ਦੋ ਹਜ਼ਾਰ ਪੱਚੀ ਵਿੱਚ ਭਾਰਤ ਦੀ ਆਰਥਿਕਤਾ ਦੀ ਵਿਕਾਸ ਦਰ ਦਾ ਅਨੁਮਾਨ ਕਿੰਨਾ ਲਗਾਇਆ? ਵਿੱਤੀ ਸਾਲ ਯਾਨੀ ਕਿ ਦੋ ਹਜ਼ਾਰ ਚੌਵੀ ਪੱਚੀ, ਤੇ ਦੋ ਹਜ਼ਾਰ ਚੌਵੀ ਪੱਚੀ ਵਿੱਚ ਵਰਲਡ ਬੈਂਕ ਨੇ ਭਾਰਤ ਦੀ ਆਰਥਿਕਤਾ ਦੀ ਵਿਕਾਸ ਦਰ ਦਾ ਅਨੁਮਾਨ ਛੇ ਪੁਆਇੰਟ ਛੇ ਪਰਸੈਂਟ ਲਗਾਇਆ। Option number B is the right answer. Very very important. Next ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਸਿਰਫ ਭਾਰਤੀ ਸੈਲਾਨੀਆਂ ਲਈ ਈ ਵੀਜ਼ਾ ਪੇਸ਼ ਕੀਤਾ ਹੈ? ਸਿਰਫ ਭਾਰਤੀ ਸੈਲਾਨੀਆਂ ਦੇ ਲਈ ਈ ਵੀਜ਼ਾ ਪੇਸ਼ ਕੀਤਾ ਜਾਪਾਨ ਨੇ। Option number C is the right answer. ਹੁਣ ਜਾਪਾਨ ਨੇ ਪੇਸ਼ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਜਾਪਾਨ। ਜਾਪਾਨ ਦੀ ਕੈਪੀਟਲ ਹੈ ਟੋਕੀਓ, ਕਰੰਸੀ ਹੈ ਯੇਨ, ਪ੍ਰਾਈਮ ਮਿਨਿਸਟਰ ਆ ਫੋਮੀਓ ਕੈਸੀਦਾ। ਜਾਪਾਨ ਵਿੱਚ ਇੱਕ ਹਜ਼ਾਰ ਸਾਲ ਪੁਰਾਣਾ ਸੋਮੀਨਸਾਈ ਫੈਸਟੀਵਲ ਸਮਾਪਤ ਹੋਇਆ, ਕਿਉਂਕਿ ਜਨਸੰਖਿਆ ਦੇ ਵਿੱਚ ਵਾਧੇ ਦੇ ਕਾਰਨ ਇੱਕ ਹਜ਼ਾਰ ਸਾਲ ਪੁਰਾਣਾ ਸੀਗਾ ਇਹ ਜਿਹੜਾ ਚੱਲ ਰਿਹਾ ਸੀਗਾ, ਮਤਲਬ ਹਜ਼ਾਰਾਂ ਸਾਲਾਂ ਤੋਂ ਮਨਾਇਆ ਮਨਾਇਆ ਜਾ ਰਿਹਾ ਸੀ ਜਾਪਾਨ ਦੇ ਵਿੱਚ ਸੋਮਿਨਸਾਈ ਫੈਸਟੀਵਲ, ਹੁਣ ਇਹਨੂੰ ਸਮਾਪਤ ਕਰ ਦਿੱਤਾ ਗਿਆ। ਜਾਪਾਨ ਦੁਨੀਆ ਦਾ ਪਹਿਲਾ ਲੱਕੜ ਦਾ ਉਪਗ੍ਰਹਿ ਲਾਂਚ ਕਰੇਗਾ। ਜਾਪਾਨ ਨੂੰ ਪਾਣੀ ਦੇ ਅੰਦਰ ਜਵਾਲਾਮੁਖੀ ਫਟਣ ਤੋਂ ਬਾਅਦ ਇੱਕ ਨਵਾਂ ਟਾਪੂ ਮਿਲਿਆ। ਇਸਰੋ ਜਾਪਾਨ ਦੀ ਪੁਲਾੜ ਏਜੰਸੀ ਦੀ ਮਦਦ ਨਾਲ ਅਗਲਾ ਚੰਦਰਮਾ ਮਿਸ਼ਨ ਪੂਰਾ ਕਰੇਗਾ। ਜਾਪਾਨ ਦੇ ਯਾਕੋਹਾਮਾ ਵਿੱਚ ਡਾਂਸਿੰਗ ਪਿਕਾਚੂ ਸਮਾਗਮ ਕਰਵਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਅਬਦੁਲ ਫਤਿਹ ਅਲ ਸੀਸੀ ਤੀਜੀ ਵਾਰ ਕਿਸ ਦੇਸ਼ ਦੇ ਰਾਸ਼ਟਰਪਤੀ ਬਣੇ? ਹਾਂਜੀ, ਅਬਦੁਲ ਫਤਿਹ ਅਲ ਸੀਸੀ ਇਹ ਮਿਸਰ ਦੇ ਰਾਸ਼ਟਰਪਤੀ ਹੈ ਤੇ ਤੀਸਰੀ ਵਾਰ ਮਿਸਰ ਦੇ ਰਾਸ਼ਟਰਪਤੀ ਬਣ ਚੁੱਕੇ ਆ। ਪਹਿਲਾਂ ਵੀ ਇਹੀ ਮਿਸਰ ਦੇ ਰਾਸ਼ਟਰਪਤੀ ਸੀ ਤੇ ਇਹ ਸਾਡੇ ਗਣਤੰਤਰ ਦਿਵਸ ਦੀ ਪਰੇਡ ਤੇ ਵੀ ਆਏ ਸੀਗੇ ਚੀਫ ਗੈਸਟ ਦੇ ਵਜੋਂ, ਅਬਦੁਲ ਫਤਿਹ ਅਲ ਸੀਸੀ, ਤੇ ਦੋ ਹਜ਼ਾਰ ਚੌਵੀ ਦੀ ਗਣਤੰਤਰ ਦਿਵਸ ਤੇ ਆਏ ਸੀ, ਠੀਕ ਹੈ, ਦੋ ਸੌਰੀ ਦੋ ਹਜ਼ਾਰ ਤੇਈ ਦੀ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਗਣਤੰਤਰ ਦਿਵਸ ਤੇ ਕੌਣ ਆਏ ਸੀ? ਫਰਾਂਸ ਦੇ ਰਾਸ਼ਟਰਪਤੀ ਆਏ ਸੀ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਦੇਖ ਸਕਦੇ ਹੋ ਤੁਸੀਂ, ਅਬਦੁਲ ਫਤਿਹ ਅਲ ਸੀਸੀ ਮਿਸਰ ਦੇ ਨਵੇਂ ਪ੍ਰੈਜ਼ੀਡੈਂਟ ਬਣੇ ਆ। ਹੁਣ ਇੱਕ ਪ੍ਰੈਜ਼ੀਡੈਂਟ ਦੀ ਜਾਂ ਆ ਪ੍ਰੈਜ਼ੀਡੈਂਟ ਤੇ ਪ੍ਰਧਾਨ ਮੰਤਰੀ ਦੀ ਅਪਾਇੰਟਮੈਂਟਸ ਆ ਜਿਹੜੀਆਂ ਰੀਸੈਂਟਲੀ ਹੋਈਆਂ ਨੇ, ਇਹ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ ਗਵਰਨਮੈਂਟ ਦੇ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਤਾਂ ਜੂਡਿਥ ਸੁਮਿਨਵਾ ਤੁਲਕਾ ਨੂੰ ਕਾਂਗੋ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਚੁਣਿਆ ਗਿਆ। ਸਾਈਮਨ ਹੈਰਿਸ ਆਇਰਲੈਂਡ ਦੇ ਸਭ ਤੋਂ ਨੌਜਵਾਨ ਪ੍ਰਧਾਨ ਮੰਤਰੀ ਬਣੇ। ਤਾਮਸ ਸੁਤਯੋਕ ਹੰਗਰੀ ਦੇ ਨਵੇਂ ਰਾਸ਼ਟਰਪਤੀ ਬਣੇ। ਫੈਲੇਟੀ ਟਿਓ ਟੁਵਾਲੂ ਦੇ ਨਵੇਂ ਰਾਸ਼ਟਰ ਪ੍ਰਧਾਨ ਮੰਤਰੀ ਬਣ ਚੁੱਕੇ ਆ। ਅਲੈਗਜ਼ੈਂਡਰ ਸਟਬ ਨੇ ਫਿਨਲੈਂਡ ਦੇ ਰਾਸ਼ਟਰਪਤੀ ਦੀ ਚੋਣ ਜਿੱਤੀ। ਨੈਕਸਟ ਹੈ, ਹਾਂਜੀ, ਕਿਸ ਨੇ ਹਾਲ ਹੀ ਵਿੱਚ Associated Chambers for Commerce Industries ਦੇ ਪ੍ਰਧਾਨ ਵਜੋਂ ਅਹੁਦਾ ਸੰਭਾਲਿਆ? ਤਾਂ ਇਹ ਅਹੁਦਾ ਸੰਭਾਲਿਆ ਸੰਜੇ ਨਾਇਰ ਨੇ। Option B is the right answer. Next ਹੈ, ਟਾਟਾ ਇੰਟਰਨੈਸ਼ਨਲ ਦੁਆਰਾ ਹਾਲ ਹੀ ਵਿੱਚ ਕਿਸ ਨੂੰ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ? ਟਾਟਾ ਇੰਟਰਨੈਸ਼ਨਲ ਦੁਆਰਾ ਮੈਨੇਜਿੰਗ ਡਾਇਰੈਕਟਰ ਚੁਣੇ ਗਏ ਆ, ਵੈਰੀ ਵੈਰੀ ਇੰਪੋਰਟੈਂਟ, ਨੋਟ ਕਰ ਲੈਣਾ, ਰਾਜੀਵ ਸਿੰਗਲ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਰਾਜੀਵ ਸਿੰਗਲਸ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ, ਤਾਂ ਸੰਤੋਸ਼ ਕੁਮਾਰ ਝਾ ਕੋਂਕਨ ਰੇਲਵੇ ਕਾਰਪੋਰੇਸ਼ਨ ਦੇ ਨਵੇਂ ਸੀਐਮਡੀ ਬਣੇ। ਜੇ ਐਸ ਸਿਡਾਨਾ ਨੇ ਇੰਸਟੀਚਿਊਟ ਆਫ ਇਲੈਕਟ੍ਰੋਨਿਕਸ ਅਤੇ ਮਕੈਨੀਕਲ ਇੰਜੀਨੀਅਰਿੰਗ ਦੇ ਤੇਤੀਵੇਂ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ। ਸੰਦੀਪ ਜੈਨ ਨੇ I F I S M E ਦੇ ਨਵੇਂ ਪ੍ਰਧਾਨ ਵਜੋਂ ਅਹੁਦਾ ਸੰਭਾਲਿਆ। ਸੈਫਾਲੀ ਸ਼ਰਨ ਨੇ P I B ਦੇ ਪ੍ਰਿੰਸੀਪਲ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ। ਯਾਇਓ ਸ਼੍ਰੀਦਾਸ ਵਰਮਾ ਨੇ ਫਿੱਕੀ ਮਹਿਲਾ ਸੰਗਠਨ ਦੀ ਮਹਿਲਾ ਪ੍ਰਧਾਨ ਦਾ ਅਹੁਦਾ ਸੰਭਾਲਿਆ। ਅਰਬਨ ਬੈਨਰਜੀ A T M A ਦੇ ਨਵੇਂ ਪ੍ਰਧਾਨ ਬਣੇ। ਨੈਕਸਟ ਹੈ, ਆਪਰੇਸ਼ਨ ਸੰਕਲਪ ਜੋ ਕਿ ਹਾਲ ਹੀ ਵਿੱਚ ਕਾਫੀ ਚਰਚਾ ਵਿੱਚ ਸੀ, ਕਿਸ ਖੇਤਰ ਨਾਲ ਸੰਬੰਧਿਤ ਆ? ਹਾਂਜੀ, ਆਪਰੇਸ਼ਨ ਸੰਕਲਪ ਤੁਹਾਨੂੰ ਇਹ ਵੀ ਪੁੱਛਿਆ ਜਾ ਸਕਦਾ ਹੈ ਕਿ ਸਮੁੰਦਰੀ ਸੁਰੱਖਿਆ ਦੇ ਲਈ ਕਿਹੜਾ ਆਪਰੇਸ਼ਨ ਸ਼ੁਰੂ ਕੀਤਾ ਗਿਆ? ਆਪਰੇਸ਼ਨ ਸੰਕਲਪ, ਠੀਕ ਹੈ, ਤੇ ਕਿਸ ਖੇਤਰ ਨਾਲ ਸੰਬੰਧਿਤ ਆ? ਸਮੁੰਦਰੀ ਸੁਰੱਖਿਆ ਨਾਲ। ਭਾਰਤੀ ਜਹਾਜ਼ਾਂ ਦੀ ਸੁਰੱਖਿਆ ਦੇ ਲਈ ਇੱਕ ਆਪਰੇਸ਼ਨ ਸ਼ੁਰੂ ਕੀਤਾ ਗਿਆ ਸੀ ਓਮਾਨ ਦੀ ਖਾੜੀ ਦੇ ਵਿੱਚ, ਕਿ ਉਸ ਦਾ ਨਾਮ ਕੀ ਹੈ? ਆਪਰੇਸ਼ਨ ਸੰਕਲਪ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਸਮੁੰਦਰੀ ਸੁਰੱਖਿਆ ਦੇ ਨਾਲ ਸੰਬੰਧਿਤ ਆ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ, ਮਾਲਦੀਵ ਅਤੇ ਕਿਸ ਦੇਸ਼ ਨੇ ਦੋਸਤੀ ਸੋਲਾਂ ਅਭਿਆਸ ਦਾ ਆਯੋਜਨ ਕੀਤਾ? ਹਾਂਜੀ, ਭਾਰਤ, ਮਾਲਦੀਵ ਅਤੇ ਸ਼੍ਰੀਲੰਕਾ ਨੇ ਦੋਸਤੀ ਸੋਲਾਂ ਅਭਿਆਸ ਆ ਜਿਸ ਦਾ ਆਯੋਜਨ ਕੀਤਾ ਤੇ ਇਹ ਦੋਸਤੀ ਸੋਲਾਂ ਐਕਸਰਸਾਈਜ਼ ਆ ਜਿਹੜੀ ਡਿਫੈਂਸ ਐਕਸਰਸਾਈਜ਼, ਇਹ ਮਾਲਦੀਵ ਵਿੱਚ ਆਯੋਜਿਤ ਕੀਤੀ ਜਾਵੇਗੀ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਸ਼੍ਰੀਲੰਕਾ ਦੀ ਗੱਲ ਸੀ, ਸ਼੍ਰੀਲੰਕਾ, ਮਾਲਦੀਵ ਅਤੇ ਭਾਰਤ ਨੇ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸ਼੍ਰੀਲੰਕਾ, ਸ਼੍ਰੀਲੰਕਾ ਦੀ ਕੈਪੀਟਲ ਆ ਕੋਲੰਬੋ, ਕਮਰਸ਼ੀਅਲ ਕੈਪੀਟਲ ਆ ਅਤੇ ਸ਼੍ਰੀ ਜੈਵਰਧਨਪੁਰਮ ਕੋਟੇ ਐਡਮਿਨਿਸਟ੍ਰੇਟਿਵ ਕੈਪੀਟਲ ਆ। ਤੇ ਸ਼੍ਰੀਲੰਕਾ ਵਿੱਚ ਇੰਡੀਅਨ ਹਾਊਸਿੰਗ ਪ੍ਰੋਜੈਕਟ ਦੇ ਤਹਿਤ ਤੇਰਾਂ ਸੌ ਘਰਾਂ ਦੇ ਨਿਰਮਾਣ ਦੀ ਰਸਮੀ ਸ਼ੁਰੂਆਤ ਕੀਤੀ ਗਈ। ਪਥੁਮ ਨਿਸਾਂਕਾ ਵਨਡੇ 'ਚ ਦੋਹਰਾ ਸੈਂਕੜਾ ਲਗਾਉਣ ਵਾਲੇ ਪਹਿਲੇ ਸ਼੍ਰੀਲੰਕਾਈ ਕ੍ਰਿਕਟਰ ਬਣੇ। ਸ਼੍ਰੀਲੰਕਾ ਤੇ ਮੌਰੀਸ਼ਸ ਨੇ ਯੂਪੀਆਈ ਸੇਵਾ ਨੂੰ ਵਰਚੁਅਲ ਤੌਰ ਤੇ ਸ਼ੁਰੂ ਕੀਤਾ। ਭਾਰਤ ਸ਼੍ਰੀਲੰਕਾ ਲਈ ਸੈਰ ਸਪਾਟਾ ਸਰੋਤ ਵਜੋਂ ਟੌਪ ਤੇ ਰਿਹਾ। ਸ਼੍ਰੀਲੰਕਾ ਵਿੱਚ ਨਵੇਂ ਭਾਰਤੀ ਹਾਈ ਕਮਿਸ਼ਨਰ ਸੰਤੋਸ਼ ਝਾ ਨੇ ਐਡੀਸ਼ਨਲ ਚਾਰਜ ਸੰਭਾਲਿਆ। ਨੈਕਸਟ ਹੈ, ਹਾਲ ਹੀ ਵਿੱਚ ਹਿੰਦੀ ਥੀਏਟਰ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਹਿੰਦੀ ਥੀਏਟਰ ਦਿਵਸ ਇਹ ਤਿੰਨ ਅਪ੍ਰੈਲ ਨੂੰ ਮਨਾਇਆ ਗਿਆ। Option B is the right answer. ਦੇਖੋ, ਤਿੰਨ ਅਪ੍ਰੈਲ ਅਠਾਰਾਂ ਸੌ ਅਠਾਹਠ ਨੂੰ ਪਹਿਲੇ ਹਿੰਦੀ ਨਾਟਕ ਜਾਨਕੀ ਮੰਗਲ ਨੂੰ ਥੀਏਟਰ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਇਸ ਲਈ ਹਿੰਦੀ ਥੀਏਟਰ ਦਿਵਸ ਹਰੇਕ ਸਾਲ ਤਿੰਨ ਅਪ੍ਰੈਲ ਨੂੰ ਮਨਾਇਆ ਜਾਂਦਾ। ਇੱਕ ਅਪ੍ਰੈਲ ਨੂੰ ਉਤਕਲ ਦਿਵਸ ਯਾਨੀ ਕਿ ਓਡੀਸ਼ਾ ਦਿਵਸ ਮਨਾਇਆ ਗਿਆ। ਦੋ ਅਪ੍ਰੈਲ ਨੂੰ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਮਨਾਇਆ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.